ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੀਰ ਵਿੱਚ ਖੂਨ ਦੌਰਾ ਕਰ ਰਿਹਾ ਹੈ, ਸਵਾਸ ਚੱਲ ਰਹੇ ਹਨ, ਦਿਲ ਧੜਕ ਰਿਹਾ ਹੈ। ਸਾਰੀ ਸਰੀਰ ਦੀ ਹਲਚਲ ਭੋਜਨ ਤੇ ਖੜੀ ਹੈ। ਸਰੀਰਕ ਜੀਵਨ ਭੋਜਨ ਦੀ ਬੁਨਿਆਦ ਤੇ ਖੜਾ ਹੈ। ਭੋਜਨ ਨਾਲੋਂ ਸੰਬੰਧ ਤੋੜਦੇ ਹੀ ਜੀਵਨ ਨਾਲੋਂ ਸੰਬੰਧ ਟੁੱਟ ਜਾਂਦਾ ਹੈ। ਯਤਨ ਕਰਕੇ ਕੋਈ ਵੀ ਸਾਧਨ ਭੋਜਨ ਦਾ ਤਿਆਗੀ ਹੋ ਸਕਦਾ ਹੈ, ਪਰ ਭੁੱਖ ਦਾ ਤਿਆਗ ਨਹੀਂ ਕੀਤਾ ਜਾ ਸਕਦਾ। ਪਾਣੀ ਦਾ ਤਿਆਗ ਕੀਤਾ ਜਾ ਸਕਦਾ ਹੈ, ਪਰ ਪਿਆਸ ਦਾ ਤਿਆਗ ਕਰਨਾ ਮੁਸ਼ਕਲ ਹੈ। ਸਰੀਰ ਦੀ ਸਾਰੀ ਸ਼ਕਤੀ ਭੋਜਨ ਦੇ ਆਸਰੇ ਖੜੀ ਹੈ, ਖਾਣੇ ਦੇ ਆਸਰੇ ਖੜੀ ਹੈ, ਪਰ ਭੋਜਨ ਤੋਂ ਬਣੀ ਸ਼ਕਤੀ ਨਾਲ ਕੋਈ ਮਹਾਨ ਉਸਾਰੂ ਕੰਮ ਨਹੀਂ ਕੀਤੇ ਜਾ ਸਕਦੇ। ਭੋਜਨ ਤੋਂ ਬਣੀ ਸ਼ਕਤੀ ਜੇ ਲੋੜ ਨਾਲੋਂ ਵੱਧ ਹੋਵੇ ਤਾਂ ਵਿਕਾਰਾਂ ਨੂੰ ਜਨਮ ਦਿੰਦੀ ਹੈ। ਭੋਜਨ ਦਾ ਸਵਾਦ ਭੁੱਖ ਦੇ ਆਸਰੇ ਤੇ ਖੜਾ ਹੈ। ਪਹਿਲੀ ਬੁਰਕੀ ਵਿੱਚ ਜੋ ਸਵਾਦ ਆਏਗਾ, ਉਹ ਸਵਾਦ ਹੌਲੀ-ਹੌਲੀ ਘਟਦਾ ਜਾਏਗਾ, ਉਹ ਆਖਰੀ ਬੁਰਕੀ ਵਿੱਚ ਨਹੀਂ ਹੋਏਗਾ। ਇੱਕ ਇੱਕ ਬੁਰਕੀ ਜਿਉਂ-ਜਿਉਂ ਮਨੁੱਖ ਮੂੰਹ ਵਿੱਚ ਪਾਉਂਦਾ ਹੈ, ਤਿਉਂ-ਤਿਉਂ ਸਵਾਦ ਘਟਦਾ ਜਾਂਦਾ ਹੈ, ਕਿਉਂਕਿ ਇੱਕ ਇੱਕ ਬੁਰਕੀ ਨਾਲ ਭੁੱਖ ਘਟਦੀ ਜਾਏਗੀ ਅਤੇ ਭੁੱਖ ਦਾ ਤੇ ਸਵਾਦ ਦਾ ਆਪਸ ਵਿੱਚ ਗੂੜ੍ਹਾ ਸੰਬੰਧ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਬਖਸ਼ਿਸ਼ ਕਰਦੀ ਹੈ, ਰੂਪੈ ਕਾਮੈ ਦੋਸਤੀ, ਭੁੱਖੈ ਸਾਧੈ ਗੰਢ। ਜਿਸ ਤਰ੍ਹਾਂ ਭੋਜਨ ਸਰੀਰਕ ਖੁਰਾਕ ਹੈ, ਇਸੇ ਤਰ੍ਹਾਂ ਆਤਮਿਕ ਖੁਰਾਕ ਹੈ ਭਜਨ। ਭਜਨ ਤੋਂ ਬਣੀ ਤਾਕਤ ਅਤੇ ਸ਼ਕਤੀ ਦੇ ਨਾਲ ਜੋ ਕੰਮ ਹੋਣਗੇ, ਜਗਤ ਨੂੰ ਸੁੱਖ ਦੇਣਗੇ। ਭਜਨ ਦਾ ਰਸ ਜਿਵੇਂ ਜਿਵੇਂ ਵੱਧਦਾ ਹੈ, ਭੋਜਨ ਦੇ ਰਸ ਨੂੰ, ਖਾਣੇ ਦੇ ਰਸ ਨੂੰ ਮੱਧਮ ਕਰ ਦਿੰਦਾ ਹੈ। ਇਸ ਵਾਸਤੇ ਭਜਨ ਦੇ ਰਸੀਏ, ਭਜਨ ਦਾ, ਬੰਦਗੀ ਦਾ ਰਸ ਮਾਣਨ ਵਾਲੇ ਲੋਕ ਭੋਜਨ ਦਾ ਰਸ ਛੱਡ ਦਿੰਦੇ ਹਨ।
ਓਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਕਥਨ। ਬਹੁਤ ਜ਼ਿਆਦਾ ਭੋਜਨ ਕਰਨ ਵਾਲੇ ਮਨੁੱਖ, ਉਹਨਾਂ ਨੂੰ ਭੋਗੀ ਕਿਹਾ ਜਾਂਦਾ ਹੈ ਅਤੇ ਜਿਹੜੇ ਬਹੁਤ ਜ਼ਿਆਦਾ ਭਜਨ ਕਰਦੇ ਨੇ, ਉਹਨਾਂ ਨੂੰ ਯੋਗੀ ਕਹਿੰਦੇ ਨੇ। ਬਹੁਤ ਭੋਜਨ ਕਰਨ ਵਾਲੇ ਮਨੁੱਖ ਸਰੀਰਕ ਤੌਰ ਤੇ ਰੋਗੀ ਹੋ ਜਾਂਦੇ ਨੇ, ਪਰ ਭਜਨ ਕਰਨ ਵਾਲੇ ਮਨੁੱਖ, ਉਹਨਾਂ ਦਾ ਸਰੀਰ ਤਾਂ ਨਵਾਂ ਨਰੋਆ ਹੁੰਦਾ ਹੀ ਹੈ, ਉਹਨਾਂ ਦੀ ਆਤਮਾ ਵੀ ਨਵੀਂ ਨਰੋਈ ਹੋ ਜਾਂਦੀ ਹੈ। ਜਿਸ ਤਰ੍ਹਾਂ ਵੱਡੀ ਲਕੀਰ ਦੇ ਖਿੱਚਿਆਂ ਦੂਜੀ ਲਕੀਰ ਆਪਣੇ ਆਪ ਛੋਟੀ ਹੋ ਜਾਂਦੀ ਹੈ, ਭਜਨ ਦੀ ਸ਼ਕਤੀ, ਭਜਨ ਦੇ ਰਸ ਦੇ ਨਾਲ ਭੋਜਨ ਦੀ ਅਹਿਮੀਅਤ ਤੇ ਭੋਜਨ ਦਾ ਰਸ ਖਤਮ ਹੋ ਜਾਂਦਾ ਹੈ। ਭੋਜਨ ਦੇ ਵਿੱਚੋਂ ਬਣੀ ਸ਼ਕਤੀ ਸਰੀਰ ਵਿੱਚ ਕਾਮ ਨੂੰ ਜਨਮ ਦਿੰਦੀ ਹੈ, ਪਰ ਭਜਨ ਨਾਲ ਬਣੀ ਹੋਈ ਸ਼ਕਤੀ ਜੀਵਨ ਵਿੱਚ ਪਰਮਾਤਮਾ ਨੂੰ ਪ੍ਰਗਟ ਕਰਦੀ ਹੈ। ਭੋਜਨ ਕਰਕੇ ਪ੍ਰਸੰਨ ਹੋਣ ਵਾਲਾ ਬੰਦਾ, ਖੁਸ਼ ਹੋਣ ਵਾਲਾ ਬੰਦਾ, ਜਿਹੜਾ ਭੋਜਨ ਕਰਕੇ ਖੁਸ਼ ਹੁੰਦਾ ਹੈ, ਸਵਾਦਾਂ ਕਰਕੇ ਖੁਸ਼ ਹੁੰਦਾ ਹੈ, ਉਹ ਇਹ ਗੱਲ ਸਪਸ਼ਟ ਕਰ ਰਿਹਾ ਕਿ ਉਸ ਕੋਲ ਭਜਨ ਦੀ ਤਾਕਤ ਨਹੀਂ ਹੈ। ਬਹੁਤ ਭੋਜਨ ਜਿੱਥੇ ਵਿਕਾਰ ਨਾਲ ਜੋੜਦਾ, ਉੱਥੇ ਭਜਨ ਨਿਰੰਕਾਰ ਨਾਲ ਜੋੜ ਦਿੰਦਾ ਹੈ। ਭੋਜਨ ਤੋਂ ਬਣੇ ਜੀਵਨ, ਜਿਸ ਨੂੰ ਸਤਿਗੁਰੂ ਜੀ ਜੀਵਨ ਨਹੀਂ ਕਹਿੰਦੇ, ਦਰਅਸਲ ਜੀਵਦਾ ਉਹੀ ਹੈ ਜੋ ਭਜਨ ਕਰਦਾ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਦਾ ਕਥਨ ਹੈ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਇੱਕ ਸੂਫੀ ਸੰਤ ਦਾ ਕਹਿਣਾ ਹੈ ਕਿ ਖਾਣਾ ਪੀਣਾ ਇਸ ਵਾਸਤੇ ਹੈ ਕਿ ਜਿੰਦਾ ਰਹੀਏ, ਔਰ ਜ਼ਿੰਦਗੀ ਇਸ ਵਾਸਤੇ ਹੈ ਕਿ ਤੂੰ ਪ੍ਰਮਾਤਮਾ ਦਾ ਜ਼ਿਕਰ ਕਰਦਾ ਰਵੇਂ, ਉਸ ਦੀ ਉਸਤਤ ਕਰਦਾ ਰਵੇਂ। ਖੁਰਦਨ ਬਰਾਏ ਜ਼ੀਸ਼ਤਨ, ਜ਼ਿਕਰ ਕਰਦਨ ਅਸ਼ਤ। ਮੌਲਾਨਾ ਰੂਮੀ, ਉਹਨਾਂ ਦਾ ਇੱਕ ਕਥਨ ਹੈ ਕਿ ਜ਼ਿਆਦਾ ਖੁਰਾਕ ਦੇ ਨਾਲ ਤਨ ਮੋਟਾ ਹੁੰਦਾ ਹੈ, ਪਰ ਜ਼ਿਆਦਾ ਬੰਦਗੀ ਦੇ ਨਾਲ ਮਨੁੱਖ ਦੀ ਰੂਹ ਨੂੰ ਤਾਕਤ ਮਿਲਦੀ ਹੈ। ਗਰ ਅਜ਼ ਤੁਆਮ ਆਮ ਮੀ ਸ਼ਵਦ ਫਰਬਾ, ਤਨ ਕਰੀਮ ਅਜ਼ ਤੁਆਮ ਆਮ ਮੀ ਸ਼ਵਦ ਫਰਬਾ। ਭੋਜਨ ਤੋਂ ਬਣੀ ਸ਼ਕਤੀ ਨਾਲ ਬੰਦਾ ਦੂਜੇ ਦੇ ਮੂੰਹ ਦੀ ਬੁਰਕੀ ਨੂੰ ਖੋਹੰਦਾ ਹੈ, ਪਰ ਭਜਨ ਦੇ ਨਾਲ ਜਿਹੜੀ ਸ਼ਕਤੀ ਪੈਦਾ ਹੁੰਦੀ ਹੈ, ਉਸ ਦੇ ਨਾਲ ਮਨੁੱਖ ਦੂਜਿਆਂ ਦੇ ਉੱਤੋਂ ਆਪਣਾ ਆਪਾ ਕੁਰਬਾਨ ਕਰ ਦਿੰਦਾ ਹੈ।
ਸੋ ਇਸ ਤੋਂ ਸਪਸ਼ਟ ਹੁੰਦਾ ਹੈ ਕਿ ਭੋਜਨ ਦੀ ਸ਼ਕਤੀ, ਭੋਜਨ ਦੀ ਤਾਕਤ ਦੂਜਿਆਂ ਤੋਂ ਖੋਹਣ ਵਾਸਤੇ ਮਨੁੱਖ ਨੂੰ ਮਜਬੂਰ ਕਰਦੀ ਹੈ, ਪਰ ਬੰਦਗੀ ਦੀ ਤਾਕਤ, ਬੰਦਗੀ ਦੀ ਸ਼ਕਤੀ ਦੂਜਿਆਂ ਦੇ ਉੱਤੋਂ ਆਪਣਾ ਆਪਾ ਕੁਰਬਾਨ ਕਰ ਦੇਣ ਵਾਸਤੇ ਮਨੁੱਖ ਨੂੰ ਤਿਆਰ ਕਰਦੀ ਹੈ।